ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ ਸੱਚੇ ਪਾਤਸ਼ਾਹ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਬੰਦਾ ਨਦੀ ਦੇ ਕਿਨਾਰੇ ਤੇ ਖੜ੍ਹਾ ਸੀ, ਤਾਂ ਉਹਨੇ ਦੇਖਿਆ ਵੀ ਇੱਕ ਠੂੰਹਾ, ਜਿਹਨੂੰ ਬਿਛੂਆ ਵੀ ਕਹਿ ਦਿੰਦੇ ਨੇ ਆਮ, ਅਸੀਂ ਤਾਂ, ਆਪਾਂ ਪਿੰਡਾਂ ਵਾਲੇ ਤਾਂ ਠੂੰਹਾ ਹੀ ਕਹਿੰਦੇ ਹਾਂ। ਉਹ ਪਾਣੀ ਦੇ ਵਿੱਚ ਡਿੱਗਿਆ ਹੋਇਆ ਸੀ, ਬਹੁਤ ਜੱਦੋ-ਜਹਿਦ ਕਰ ਰਿਹਾ ਸੀ ਬਾਹਰ ਨਿਕਲਣ ਦੀ, ਪਰ ਪਾਣੀ ਦਾ ਇੰਨਾ ਵਹਾਅ ਸੀ ਵੀ ਉਹ ਨਿਕਲਣ ਦੀ ਕੋਸ਼ਿਸ਼ ਕਰਦਾ ਸੀ, ਪਰ ਨਿਕਲ ਨਹੀਂ ਸੀ ਰਿਹਾ। ਤਾਂ ਉਹ ਬੰਦੇ ਨੇ ਸੋਚਿਆ ਵੀ ਲੈ ਵਿਚਾਰੇ ਨੂੰ ਕੱਢ ਦਿੰਨਾ ਇਹਨੂੰ। ਉਹਨੇ ਉੱਥੋਂ ਇੱਕ ਪੱਤਾ ਚੱਕਿਆ, ਉਹਦੇ ਨੇੜੇ ਲਾਇਆ, ਉਹਦੇ ਉੱਤੇ ਚੜ੍ਹ ਗਿਆ ਠੂੰਹਾ। ਉਹਨੇ ਪੱਤਾ ਬਾਹਰ ਧਰਤਾ ਕੱਢ ਕੇ, ਤਾਂ ਠੂੰਹਾ ਹਿੱਲਿਆ ਨਾ। ਉਹ ਬੰਦੇ ਨੇ ਸੋਚਿਆ ਵੀ ਕਿਤੇ ਮਰ ਤਾਂ ਨਹੀਂ ਗਿਆ ਬਾਹਰ ਕੱਢ ਕੇ। ਜਦੋਂ ਉਹਨੇ ਉਹਨੂੰ ਹੱਥ ਉਂਗਲੀ ਲਾ ਬੈਠਾ ਉਹਨੂੰ ਠੂੰਹੇ ਨੂੰ, ਵੀ ਦੇਖਾਂ ਹਿਲਿਆ ਕੇ। ਭਾਈ ਠੂੰਹਾ ਤਾਂ ਲੜ ਗਿਆ ਉਹਦੇ ਹੱਥ ਤੇ। ਬੜਾ ਉਹਨੂੰ ਗੁੱਸਾ ਚੜ੍ਹਿਆ। ਠੂੰਹੇ ਦੀ ਜ਼ਹਿਰ ਵੀ ਸੱਪ ਨਾਲੋਂ ਵੀ ਵੱਧ ਹੁੰਦੀ ਹੈ ਇਹਦੀ ਜ਼ਹਿਰ। ਉਹਨੂੰ ਬੰਦੇ ਨੂੰ ਗੁੱਸਾ ਚੜ੍ਹਿਆ ਤਾਂ ਉਹਨੇ ਰੋੜਾ ਚੱਕਿਆ ਵੀ ਲੈ ਇਹਨੂੰ ਮਾਰ ਦਾਂ। ਜਦੋਂ ਮਾਰਨ ਲੱਗਿਆ ਤਾਂ ਉਹ ਪੱਤਾ ਬੋਲ ਪਿਆ, ਕਹਿੰਦਾ, "ਨਾ ਭਾਈ, ਮਾਰੀਂ ਨਾ, ਤੈਂ ਆਪਦਾ ਕੰਮ ਕਰਤਾ, ਇਹਨੇ ਆਪਦਾ ਕਰਤਾ, ਕਰ ਭਲਾ ਹੋ ਭਲਾ।" ਭਾਈ ਚਲੋ, ਉਹ ਛੱਡ ਕੇ ਗਾਹਾਂ ਵਗ ਗਿਆ। ਨਾਲੇ ਸੋਚਦਾ ਜਾਂਦਾ ਹੈ, ਜਦੋਂ ਚੀਸਾਂ ਪੈ ਰਹੀਆਂ ਨੇ ਹੱਥ 'ਚ ਬਹੁਤ ਜ਼ਿਆਦੇ, ਵੀ ਭਲਾ ਕਰ ਭਲਾ ਹੋ ਭਲਾ ਕਿੱਥੋਂ, ਮੈਂ ਤਾਂ ਭਲਾ ਕਰਿਆ ਤੀ, ਮੇਰਾ ਤਾਂ ਬੁਰਾ ਹੋ ਗਿਆ। ਵੀ ਇਹ ਊਈਂ ਕਹਿ ਦਿੰਦੇ ਨੇ ਕਰ ਭਲਾ ਹੋ ਭਲਾ। ਗਾਹਾਂ ਇੱਕ ਗਊ ਖੜ੍ਹੀ ਹੈ, ਉਹਨੂੰ ਕਹਿਣ ਲੱਗਿਆ, ਗਊ ਮਾਤਾ, ਵੀ ਇਹ ਕਰ ਭਲਾ ਹੋ ਭਲਾ ਕਹਿੰਦੇ ਨੇ, ਵੀ ਇਹ ਬੰਦਾ ਤਾਂ ਭਲਾ ਕਰ ਦਿੰਦਾ ਹੈ, ਉਹਦਾ ਭਲਾ ਫਿਰ ਹੁੰਦਾ ਹੈਗਾ ਵੀ ਹੈ ਕਿ ਊਈਂ ਬਣਾਈ ਹੋਈ ਹੈ ਗੱਲ? ਉਹ ਕਹਿੰਦੀ, ਭਾਈ ਮੇਰੇ ਨਾਲ ਤਾਂ ਹੋਇਆ ਨਹੀਂ। ਕਹਿੰਦੀ, ਮੈਂ ਦੇਖ ਲੈ, ਜਿੰਨਾ ਚਿਰ ਤਾਂ ਮੈਂ ਦੁੱਧ ਪਿਆਉਂਦੀ ਰਹੀ, ਉਦੋਂ ਤਾਂ ਕਹਿੰਦੀ ਮੈਨੂੰ ਗਊ ਮਾਤਾ, ਗਊ ਮਾਤਾ ਕਹਿ ਕੇ ਪਾਲਦੇ ਰਹੇ। ਜਿੱਦੇ ਮੈਂ ਦੁੱਧੋਂ ਹਟ ਗਈ, ਮੈਨੂੰ ਫੰਡਰ ਕਹਿ ਕੇ ਆਹ ਛੱਡਤਾ। ਕਹਿੰਦੀ ਹੁਣ ਕੋਈ ਕੱਖ ਵੀ ਨਹੀਂ ਪਾਉਂਦਾ। ਕਹਿੰਦੀ ਮੈਨੂੰ ਤਾਂ ਐਂ ਲੱਗਦਾ ਵੀ ਇੱਥੇ ਕੋਈ ਭਲਾ ਨਹੀਂ ਜਾਣਦਾ। ਚਲੋ, ਉਹ ਗਾਹਾਂ ਵਗ ਗਿਆ।
ਗਾਹਾਂ ਇੱਕ ਘੜਾ ਫੁੱਟਿਆ ਪਿਆ, ਉਹਦਾ ਉੱਪਰਲਾ ਮੂੰਹ ਜਿਹਨੂੰ ਕਲਿੰਡਲ ਕਹਿ ਦਿੰਦੇ ਆ, ਉਹ ਪਿਆ ਸਾਬਤ। ਉਹਨੂੰ ਕਹਿਣ ਲੱਗਿਆ, ਤੇਰੇ ਨਾਲ ਵੀ ਆਹੀ ਕੁਛ ਬਣ ਗਈ? ਉਹ ਕਹਿੰਦਾ, ਹਾਂ। ਕਹਿੰਦਾ, ਮੈਂ ਜਦੋਂ ਮੇਰੇ 'ਚ ਪਾਣੀ ਪਾਉਂਦੇ ਤੇ ਨਾ, ਬਰਫ਼ ਪਾਉਣ ਦੀ ਲੋੜ ਨਹੀਂ ਤੀ, ਇੰਨਾ ਠੰਡਾ ਪਾਣੀ ਸੀ। ਜਿੱਦੇ ਕਹਿੰਦਾ ਇੱਕ ਤੇੜ ਕਾਹਦੀ ਆ ਗਈ ਮੇਰੇ 'ਚ, ਕਹਿੰਦਾ ਚੱਕ ਕੇ ਆਹ ਮਾਰਿਆ ਮੈਂ। ਤਾਂ ਉਦੋਂ ਕਹਿੰਦਾ ਮੈਨੂੰ ਬੜਾ ਸਰਾਹੁੰਦੇ ਤੇ ਵੀ ਕਿੰਨਾ ਠੰਡਾ ਪਾਣੀ ਆ ਘੜੇ ਦਾ। ਉਹ ਕਹਿੰਦਾ ਵੀ ਇਹ ਗੱਲ ਦਾ ਨਿਤਾਰਾ ਕਿਵੇਂ ਹੋਵੇ? ਤਾਂ ਹੁਣ ਗਾਹਾਂ ਗਿਆ, ਇੱਕ ਅੰਬ ਦਾ ਬੂਟਾ, ਪੇੜ ਲੱਗਿਆ ਹੋਇਆ, ਦਰਖਤ ਵੱਡਾ, ਉੱਥੇ ਬਹਿ ਗਿਆ ਉਹਦੇ ਹੇਠਾਂ। ਅੰਬ ਉਹਨੂੰ ਕਹਿਣ ਲੱਗਿਆ, ਕੀ ਗੱਲ ਭਾਈ, ਗਾਹਾਂ ਕਿੱਥੇ ਜਾਨਾ ਹੈ? ਉਹ ਕਹਿੰਦਾ, ਮੈਂ ਕਿੱਥੇ ਜਾਣਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਰ ਭਲਾ ਹੋ ਭਲਾ ਦਾ ਭਲਾ ਹੁੰਦਾ ਵੀ ਹੈ ਕਿ ਨਾ ਹੁੰਦਾ, ਜਿਹੜਾ ਕੋਈ ਭਲਾ ਕਰੇ। ਮੇਰੇ ਤਾਂ ਕਹਿੰਦਾ ਲੜ ਗਿਆ ਠੂਹਾਂ। ਉਹ ਕਹਿਣ ਲੱਗਿਆ ਵੀ ਵੈਸੇ ਤਾਂ ਮੇਰੇ ਨਾਲ ਵੀ ਇਹੀ ਬਣੀ ਹੈ ਵੀ ਮੈਂ ਸਾਰਿਆਂ ਨੂੰ ਨਾ ਜਿੰਨਾ ਚਿਰ ਫਲ ਲੱਗਦਾ ਤੀ, ਲੈ ਕਹਿੰਦਾ ਟੋਕਰਿਆਂ ਦੇ ਟੋਕਰੇ ਮੇਰੇ ਤੋਂ ਤੋੜਦੇ ਤੇ। ਹੁਣ ਕਹਿੰਦਾ ਜਦੋਂ ਮੈਂ ਫਲ ਦੇਣੋਂ ਹਟ ਗਿਆ, ਕਹਿੰਦਾ ਕਦੇ ਕਿਸੇ ਨੇ ਮੇਰੀ ਦੇਖ ਰੇਖ ਨਹੀਂ ਕਰੀ, ਪਾਣੀ ਵੀ ਨਹੀਂ ਮੈਨੂੰ ਪਾਇਆ। ਕਹਿੰਦਾ ਮੈਂ ਦੇਖ ਮੈਂ ਸੁੱਕ ਗਿਆ, ਹੁਣ ਜਮਾਂ ਸੁੱਕਿਆ ਖੜ੍ਹਾ। ਹੁਣ ਕਹਿੰਦਾ ਮੈਨੂੰ ਸੁੱਕਾ ਦੇਖ ਕੇ ਸਮਾਂ ਵੱਢਣਗੇ ਇਹ ਥੋੜ੍ਹੇ ਹੀ ਦਿਨਾਂ ਦਾ। ਕਹਿੰਦਾ ਤੂੰ ਫੇਰ ਦੇਖ ਕੇ ਜਾਈਂ, ਮੈਨੂੰ ਵੱਢ ਲੈਣਗੇ। ਜਿਹੜਾ ਮੋਟਾ ਡਾਹਣੇ ਨੇ ਕਹਿੰਦਾ ਇਹਦੇ ਫੱਟ ਬਣਾ ਲੈਣਗੇ, ਬਾਕੀ ਨੂੰ ਕਹਿੰਦਾ ਬਾਲਣ ਚੁੱਲ੍ਹਿਆਂ 'ਚ ਲਾਉਣਗੇ, ਫੂਕਣਗੇ ਮੈਨੂੰ। ਕਹਿੰਦਾ ਤੂੰ ਐਂ ਕਰ, ਆਹ ਡੰਡੀ ਡੰਡੀ ਤੁਰਿਆ ਜਾ, ਕਹਿੰਦਾ ਗਾਹਾਂ ਨਾ ਪਹਾੜ ਆਉਣਗੇ, ਉੱਥੇ ਇੱਕ ਸਾਧ ਤੇ ਸਾਧਣੀ ਰਹਿੰਦੇ ਨੇ, ਕਹਿੰਦਾ ਉਹ ਤੇਰੇ ਗੱਲ ਦਾ ਤੈਨੂੰ ਜਵਾਬ ਦੇਣਗੇ। ਉਹ ਜਾਂਦਾ ਭਾਈ, ਵਗ ਗਿਆ, ਪਹੁੰਚ ਗਿਆ ਸਾਧ ਤੇ ਸਾਧਣੀ ਦੇ ਲਵੇ। ਤਾਂ ਉਹ ਉੱਥੇ ਇੱਕ ਗੰਡਮੂਲ ਜਿਹੇ ਹੁੰਦੇ ਨੇ ਆਲੂਆਂ ਵਰਗੇ, ਐਡੇ ਐਡੇ, ਉਹ ਧਰਤੀ 'ਚੋਂ ਨਿਕਲਦੇ ਹੁੰਦੇ। ਉਹਨੂੰ ਉੱਥੋਂ ਚੱਕ ਕੇ ਵੱਢ ਕੇ ਉਹੀ ਖਾਂਦੇ ਉਹ। ਤਾਂ ਉਹ ਇੱਕ ਗੰਡਮੂਲ ਜਿਹਾ ਉਹਨਾਂ ਦੇ ਹੱਥ 'ਚ। ਉਹ ਜਦੋਂ ਸਾਧ ਨੇ ਦੇਖਿਆ ਵੀ ਉਹ ਬੰਦਾ ਆਪਣੇ ਕੋਲ ਆ ਰਿਹਾ, ਉਹਨੇ ਤਿੰਨ ਹਿੱਸੇ ਪਾ ਲਏ ਉਹਦੇ। ਤਾਂ ਸਾਧਣੀ ਕਹਿਣ ਲੱਗੀ, ਤਿੰਨ ਹਿੱਸੇ ਕਿਉਂ ਪਾਉਣਾ, ਦੋ ਪਾ, ਅੱਧੋ ਅੱਧ ਕਰ। ਉਹ ਕਹਿੰਦਾ, ਉਹ ਦੇਖ ਕੋਈ ਆ ਰਿਹਾ ਬੰਦਾ, ਆਪਣੇ ਕੋਲ ਆ ਰਿਹਾ, ਵੀ ਉਹਨੂੰ ਦੇ ਦਾਂਗੇ ਵਿਚਾਰੇ ਨੂੰ। ਕਹਿੰਦੀ, ਨਾ, ਖਬਰੈ ਕਹਿੰਦੀ ਆਉਂਦਾ ਹੋਊ, ਕਿੱਥੇ ਆਇਆ, ਕੌਣ ਹੈ ਕੌਣ ਨਾ, ਕਹਿੰਦੀ ਆਪਣਾ ਕੁਛ ਨਹੀਂ ਲੱਗਦਾ, ਮੈਨੂੰ ਮੇਰਾ ਅੱਧਾ ਹਿੱਸਾ ਮਿਲਣਾ ਚਾਹੀਦਾ ਹੈ। ਉਹਨੇ ਭਾਈ ਉਹਨੂੰ ਅੱਧਾ ਹਿੱਸਾ ਦੇਤਾ, ਆਪਦੇ ਅੱਧੇ ਚੋਂ ਉਹਨੇ ਉਹ ਬੰਦੇ ਨੂੰ ਦੇਤਾ।
ਸਿਆਲ ਦਾ ਮਹੀਨਾ, ਠੰਡ ਦਾ ਪੂਰਾ। ਹੁਣ ਉਹ ਬੰਦਾ, ਰਾਤ ਤੀ ਮੂਹਰੇ ਹਨੇਰਾ। ਜਦੋਂ ਰਾਤ ਹੋਈ ਤਾਂ ਉਹ ਸਾਧ ਕਹਿਣ ਲੱਗਿਆ ਆਪਦੇ ਘਰ ਵਾਲੀ ਨੂੰ, ਕਹਿੰਦਾ, ਇੱਕ ਖੇਸੀ ਜਿਹੀ ਮੈਂ ਦੇ ਦਿੰਨਾ, ਇੱਕ ਤੂੰ ਦੇ ਦੇ, ਵੀ ਇਹਦੀ ਰਾਤ ਲੰਘ ਜੂ ਠੰਡ ਤੋਂ। ਕਹਿੰਦੀ, ਨਾ ਨਾ, ਆਪਦਾ ਚਾਹੇ ਸਾਰਾ ਬਿਸਤਰਾ ਦੇ ਦੇ, ਕਹਿੰਦੀ, ਮੈਨੂੰ ਨਾ ਕਹੀਂ ਦੇਣ ਨੂੰ, ਮੇਰਾ ਕੁਛ ਨਹੀਂ ਲੱਗਦਾ ਇਹ, ਮੈਂ ਕਿਉਂ ਦੇਵਾਂ? ਕਹਿੰਦੀ, ਮੈਂ ਮਰਨਾ ਠੰਡ 'ਚ। ਚਲੋ ਜੀ, ਉਹਨੇ ਕੀ ਕੀਤਾ, ਆਪਦੇ ਕੱਪੜਿਆਂ ਲੀੜਿਆਂ 'ਚੋਂ ਅੱਧਾ ਕੰਬਲ ਸ਼ੰਬਲ ਜਿਹਾ ਉਹਨੂੰ ਦੇ ਤੇ, ਇੱਕ ਦੋ ਆਪ ਰੱਖ ਲਏ। ਰਾਤ ਕੱਢ ਲਈ ਦੋਹਾਂ ਨੇ। ਜਦੋਂ ਦਿਨ ਚੜ੍ਹਿਆ ਤਾਂ ਸਾਧ ਕਹਿਣ ਲੱਗਿਆ ਉਹਨੂੰ ਵੀ ਤੂੰ ਭਾਈ ਕਿਵੇਂ ਆਇਆ ਇੱਥੇ? ਉਹ ਕਹਿਣ ਲੱਗਿਆ, ਮੈਂ ਤਾਂ ਇਸ ਗੱਲ ਦਾ ਪਤਾ ਕਰਨ ਆਇਆ ਵੀ ਕਹਿੰਦੇ ਨੇ ਵੀ ਕਰ ਭਲਾ ਹੋ ਭਲਾ, ਵੀ ਮੈਨੂੰ ਲੱਗਦਾ ਨਹੀਂ ਵੀ ਇਹ ਗੱਲ ਸੱਚੀ ਹੈ, ਵੀ ਇਹ ਸੱਚੀ ਗੱਲ ਹੈ ਫਿਰ ਜੇ ਬੰਦਾ ਭਲਾ ਕਰਦਾ ਉਹਦਾ ਮਾੜਾ ਕਿਉਂ ਹੋ ਜਾਂਦਾ? ਮੈਂ ਕਹਿੰਦਾ ਠੂਹਾਂ ਬਚਾਇਆ ਤੇ ਆਹ ਮੇਰੇ ਲੜ ਗਿਆ, ਉਹ ਬਾਹਰ ਕੱਢਿਆ ਪਾਣੀ 'ਚੋਂ, ਕਹਿੰਦਾ ਮੇਰੇ ਨਾਲ ਦੀ ਨਾਲ ਹੀ ਲੜ ਗਿਆ। ਉਹ ਕਹਿੰਦਾ, ਤੂੰ ਐਂ ਕਰ, ਅੱਜ ਦੀ ਰਾਤ ਹੋਰ ਰਹਿ, ਕੱਲ੍ਹ ਨੂੰ ਕਹਿੰਦਾ ਸਾਡੇ ਇੱਧਰਲੇ ਪਾਸੇ ਨਾਲ ਇੱਕ ਪਿੰਡ ਹੈ ਫਲਾਨਾ, ਉੱਥੇ ਚੌਧਰੀ ਦੇ ਘਰੇ ਕੱਲ੍ਹ ਨੂੰ ਬੱਚੇ ਨੇ ਜਨਮ ਲੈਣਾ, ਉੱਥੇ ਆ ਜੀਂ। ਬਹੁਤ ਚਿਰਾਂ ਬਾਅਦ ਉਹਦੇ ਘਰੇ ਮੁੰਡਾ ਜਨਮ ਲਊਗਾ ਕੱਲ੍ਹ ਨੂੰ। ਉਹ ਜਿਹੜਾ ਬੱਚਾ ਜਨਮ ਲਊ ਨਾ, ਤੈਨੂੰ ਉਹ ਦੱਸੂ ਇਹ ਸਾਰੀਆਂ ਗੱਲਾਂ ਬਾਤਾਂ। ਉਹ ਕਹਿੰਦਾ, ਜਨਮ ਤਾਂ ਕੱਲ੍ਹ ਨੂੰ ਲਊ। ਕਹਿੰਦਾ, ਬਸ ਤੂੰ ਆ ਜੀਂ, ਤੈਨੂੰ ਕਰਾਮਾਤ ਦਿਖਾਊਂ। ਉਹ ਕਹਿੰਦਾ, ਠੀਕ ਹੈ। ਤਾਂ ਪੈ ਗਏ ਰਾਤ ਨੂੰ। ਪੈਣ ਲੱਗੇ ਤਾਂ ਉਹਨੇ ਕਹਿ ਤਾ ਸਾਧ ਨੂੰ, ਕਹਿੰਦਾ, ਠੰਡ ਬਹੁਤ ਹੈ। ਸਾਧ ਨੇ ਸੋਚਿਆ ਵੀ ਇਹਨੂੰ ਠੰਡ ਲੱਗੀ, ਵੀ ਕਿਉਂ ਨਾ ਇਹਨੂੰ ਆਪਦਾ ਸਾਰੇ ਕੱਪੜੇ ਦੇ ਦਾਂ ਮੈਂ, ਦੇਖੀ ਜਾਊ, ਸਾਰ ਲੂੰਗਾ। ਭਾਈ ਉਹਨੇ ਸਾਰਾ ਹੀ ਆਪਦਾ ਬਿਸਤਰਾ ਉਹਨੂੰ ਦੇਤਾ ਵੀ ਲੈ ਤੂੰ ਆਹ ਪੈ ਜਾ ਲੈ ਕੇ, ਵੀ ਮੈਂ ਦੇਖਦਾ ਹੋਰ ਕੁਛ ਸਾਰ ਲੂੰਗਾ ਮੈਂ। ਭਾਈ ਇੰਨੀ ਠੰਡ ਤੀ ਕਿ ਤੜਕੇ ਨੂੰ ਸਾਧ ਤਾਂ ਠੰਡ ਨਾਲ ਮਰ ਗਿਆ। ਮਰਿਆ ਹੋਇਆ ਤਾਂ ਹੁਣ ਉਹ ਬੰਦੇ ਨੇ ਸੋਚਿਆ ਵੀ ਇਹਦਾ ਸੰਸਕਾਰ ਕਰਾ ਕੇ ਜਾਵਾਂ ਉਰੇ, ਵੀ ਇਹ ਇਕੱਲੀ ਜਨਾਨੀ ਕੀ ਕਰੂਗੀ। ਤਾਂ ਉਹਨੇ ਆਲੇ ਦੁਆਲਿਓਂ ਲੱਕੜ ਤਿੰਬੜ ਇਕੱਠੇ ਕਰੇ, ਜਿਹਾ ਜਿਹਾ ਕੁਛ ਥਿਆਇਆ ਉਹਨੇ ਉਹਦੀ ਚਿਖਾ ਚਿਣੀ। ਜਦੋਂ ਉਹਨੂੰ ਚਿਖਾ 'ਚ ਰੱਖਤਾ ਤਾਂ ਉਹ ਉਹਦੇ ਘਰ ਵਾਲੀ ਕਹਿਣ ਲੱਗੀ, ਮੈਂ ਵੀ ਇਹਦੇ ਨਾਲ ਸਤੀ ਹੋਊਂਗੀ, ਕਹਿੰਦੀ। ਉਹ ਕਹਿੰਦਾ ਵੀ ਸਤੀ ਤਾਂ ਮਾੜੀ ਗੱਲ ਹੈ, ਵੀ ਸਤੀ ਨਹੀਂ ਹੋਣਾ ਚਾਹੀਦਾ। ਉਹ ਕਹਿੰਦੀ, ਜੇ ਮੈਂ ਇਹਦੇ ਨਾਲ ਮਰੂੰ, ਕਹਿੰਦੀ, ਤਾਂ ਹੀ ਗਾਹਾਂ ਵਾਲੀ ਜਿਹੜਾ ਸਾਡਾ ਮੂਹਰੇ ਜੀਵਨ ਆਊਗਾ ਉਹਦੇ 'ਚ, ਕਹਿੰਦੀ, ਤਾਂ ਹੀ ਇਹਦੇ ਘਰ ਵਾਲੀ ਬਣੂੰਗੀ, ਜੇ ਇਹਦੇ ਨਾਲ ਸਤੀ ਹੋਊਂਗੀ। ਭਾਈ ਇਹ ਕਹਿ ਕੇ ਉਹਨੇ ਵਿੱਚ ਛਾਲ ਮਾਰਤੀ, ਉਹ ਵੀ ਮੱਚ ਗਈ। ਚਲੋ, ਉਹਨੇ ਸੋਚਿਆ ਵੀ ਹੁਣ ਮੈਂ ਉਸ ਪਿੰਡ 'ਚ ਜਾਵਾਂ।
ਵਗ ਗਿਆ ਉਹ ਪਿੰਡ 'ਚ, ਚੌਧਰੀ ਦਾ ਘਰ ਪੁੱਛ ਕੇ ਜਾ ਰਿਹਾ ਤਾਂ ਗਾਹਾਂ ਦੇਖਦਾ ਵੀ ਚੌਧਰੀ ਬੜਾ ਖੁਸ਼ ਹੈ, ਕੜਾਹੀਆਂ ਚੜ੍ਹੀਆਂ ਹੋਈਆਂ ਨੇ, ਮਠਿਆਈਆਂ ਪੱਕ ਰਹੀਆਂ ਨੇ, ਸਾਰਾ ਪਿੰਡ ਬੈਠਾ ਖਾ ਰਿਹਾ। ਇੰਨੀ ਖੁਸ਼ੀ ਹੈ ਕਿ ਦਾਵਤ ਦਿੱਤੀ ਹੈ ਸਾਰੇ ਪਿੰਡ ਨੂੰ। ਉਹ ਕਹਿਣ ਲੱਗਿਆ ਉਹਨੂੰ ਜਾ ਕੇ, ਚੌਧਰੀ ਨੂੰ ਕਹਿੰਦਾ ਵੀ ਤੁਹਾਡੇ ਮੁੰਡੇ ਨੇ ਜਨਮ ਲੈਣਾ ਸੀ। ਉਹ ਕਹਿੰਦਾ, ਹਾਂ ਭਾਈ, ਆਹ ਖੁਸ਼ੀ 'ਚ ਤਾਂ ਹੀ ਹੈ ਵੀ ਮੁੰਡੇ ਨੇ ਜਨਮ ਲਿਆ, ਬਹੁਤ ਸਾਲਾਂ ਬਾਅਦ ਲਿਆ, ਆਹ ਖੁਸ਼ੀ 'ਚ ਹੀ ਕਹਿੰਦਾ ਮਠਿਆਈਆਂ ਖਵਾ ਰਿਹਾ ਸਾਰੇ ਪਿੰਡ ਨੂੰ। ਉਹ ਕਹਿੰਦਾ ਵੀ ਮੈਂ ਉਸ ਬੱਚੇ ਨਾਲ ਇੱਕ ਗੱਲ ਕਰਨੀ ਹੈ। ਉਹ ਕਹਿੰਦਾ, ਜਿਹੜਾ ਅੱਜ ਜੰਮਿਆ ਉਹਦੇ ਨਾਲ ਗੱਲ ਕਰਨੀ ਹੈ? ਉਹ ਕਹਿੰਦਾ, ਹਾਂ। ਉਹ ਸੋਚਦਾ ਹੈ ਵੀ ਇਹ ਬੰਦਾ ਮੂਰਖ ਹੈ, ਬੱਚਾ ਅੱਜ ਜੰਮਿਆ, ਇਹਨੇ ਕੀ ਗੱਲ ਕਰਨੀ ਹੈ ਉਹਦੇ ਨਾਲ? ਫੇਰ ਉਹ ਸੋਚਦਾ ਹੈ ਮਨ 'ਚ ਚੌਧਰੀ ਵੀ ਚੱਲ ਮੁੜ ਆਊਗਾ, ਇਹਨੂੰ ਦਿਖਾਵਾਂ ਤਾਂ ਸਹੀ ਵੀ ਖਬਰ ਹੈ ਕੋਈ ਗੱਲ ਮੇਰੇ ਵੀ ਪੱਲੇ ਪੈ ਜੇ। ਉਹਨੂੰ ਕਹਿੰਦਾ, ਚੱਲ ਆ ਜਾ। ਲੈ ਗਿਆ ਉਹਨੂੰ ਬੱਚੇ ਕੋਲੇ। ਲਿਜਾ ਕੇ ਬੱਚਾ ਉਹਨੂੰ ਬੋਲਦਾ, ਕਹਿੰਦਾ, ਆ ਗਿਆ ਤੂੰ? ਉਹ ਝਾਕੇ ਤਾਹਾਂ ਠਾਹਾਂ, ਕਹਿੰਦਾ, ਹਾਂ ਜੀ, ਮੈਂ ਆ ਗਿਆ। ਉਹ ਕਹਿੰਦਾ, ਮੈਂ ਉਹੀ ਸਾਧ ਹਾਂ। ਕਹਿੰਦਾ, ਮੈਂ ਤੈਨੂੰ ਕਿਹਾ ਤੀ ਨਾ ਵੀ ਇੱਥੇ ਆਈਂ, ਤੈਨੂੰ ਬੱਚਾ ਇਹਦਾ ਜਵਾਬ ਦੇਊ। ਉਹ ਕਹਿੰਦਾ, ਹਾਂ। ਕਹਿੰਦਾ, ਅੱਛਾ, ਤੁਸੀਂ ਹੋ? ਉਹ ਕਹਿੰਦਾ, ਹਾਂ। ਕਹਿੰਦਾ, ਤੂੰ ਪੁੱਛਦਾ ਤੀ ਨਾ ਚੰਗਾ ਵੀ ਭਲੇ ਦਾ, ਆਪਾਂ ਭਲਾ ਕਰਦੇ ਆਂ ਤਾਂ ਭਲਾ ਹੁੰਦਾ ਨਹੀਂ, ਕਰ ਭਲਾ ਹੋ ਭਲਾ, ਐਵੇਂ ਕਹਿੰਦੇ ਨੇ। ਉਹ ਕਹਿੰਦਾ, ਦੇਖ, ਇਹ ਬਹੁਤ ਅਮੀਰ ਹੈ ਚੌਧਰੀ, ਮੈਂ ਤਾਂ ਲਿਆ ਇਹਦੇ ਘਰੇ ਜਨਮ, ਹੁਣ ਇਹਦੀ ਸਾਰੀ ਪ੍ਰਾਪਰਟੀ ਦਾ ਮੈਂ ਮਾਲਕ ਬਣੂੰਗਾ। ਚੰਗੇ ਕਰਮ ਕਰੇ ਹੋਏ ਤੇ ਮੈਂ ਤਾਂ ਇੱਥੇ ਜਨਮ ਲਿਆ। ਜਿਹੜੀ ਮੇਰੇ ਘਰ ਵਾਲੀ ਤੀ, ਕਹਿੰਦਾ, ਦੁਸ਼ਟਣੀ ਤੀ, ਕਹਿੰਦਾ, ਉਹ ਕਿਸੇ ਨੂੰ ਜੂੰ ਜਿੰਨੀ ਚੀਜ਼ ਨਹੀਂ ਤੀ ਦਿੰਦੀ। ਕਹਿੰਦਾ, ਤੈਂ ਦੇਖੀ ਹੋਊ, ਉਹਦੇ ਮੇਰੇ ਨਾਲ ਲੜਦੀ ਤੀ, ਕਹਿੰਦਾ, ਤੇਰੇ ਖਾਤਰ ਵੀ, ਵੀ ਇਹਨੂੰ ਕਿਉਂ ਦਿੰਨਾ ਪੈਣ ਨੂੰ ਕੱਪੜੇ, ਇਹਨੂੰ ਕਿਉਂ ਦਿੰਨਾ ਖਾਣ ਨੂੰ। ਕਹਿੰਦਾ, ਉਹ ਤੈਨੂੰ ਪਤਾ ਉਹ ਕਿੱਥੇ ਹੈਗੀ? ਕਹਿੰਦਾ, ਕਿੱਥੇ ਹੈ? ਕਹਿੰਦਾ, ਇਸੇ ਹੀ ਘਰੇ ਹੈ। ਕਹਿੰਦਾ, ਉਹ ਵੀ, ਕਹਿੰਦਾ, ਉਹ ਇਹਨਾਂ ਦੇ ਕਤੂਰੇ ਦੇ ਰੂਪ ਚ ਆਈ ਹੈ ਉਹ, ਮੈਂ ਇਹਦਾ ਪੁੱਤ ਬਣ ਕੇ ਆਇਆ। ਉਹ ਕਹਿੰਦਾ, ਇਹਨਾਂ ਨੂੰ ਪੁੱਛ ਵੀ ਇਹਨਾਂ ਦੀ ਕੁੱਤੀ ਸੂਈ ਹੈ ਅੱਜ, ਕਤੂਰਾ ਬਣ ਕੇ ਆਈ ਹੋਈ ਹੈ। ਕਹਿੰਦਾ, ਨਾਲੇ ਤਾਂ ਹੁਣ ਸਾਡੀ ਇੱਥੇ ਸਾਰੀ ਦੇਖ ਰੇਖ ਰੱਖਿਆ ਕਰਿਆ ਕਰੂ ਦਿਨ ਰਾਤ ਉਹ, ਨਾਲੇ ਭੌਂਕਿਆ ਕਰੂਗੀ ਇੱਥੇ ਦਿਨ ਰਾਤ। ਕਹਿੰਦਾ, ਤੁਸੀਂ ਕਹਿੰਦੇ ਹੋ ਵੀ ਕਰ ਭਲਾ ਹੋ ਭਲਾ, ਹੈ ਨਹੀਂ? ਕਹਿੰਦਾ, ਮੈਂ ਕਹਿਣਾ ਹੈਗਾ। ਤੁਸੀਂ, ਕਹਿੰਦਾ, ਮੌਕੇ ਤੇ ਮੰਗਦੇ ਹੋ, ਇਹ ਮੌਕੇ ਤੇ ਜ਼ਰੂਰੀ ਨਹੀਂ ਵੀ ਮੌਕੇ ਤੇ ਮਿਲੇ। ਜਿੰਨਾ ਭਲਾ ਕਰਾਂਗੇ, ਕਹਿੰਦਾ, ਮੈਂ ਕਰਦਾ ਤੀ, ਕਹਿੰਦਾ, ਆਹ ਦੇਖ ਲੈ ਇੱਥੇ ਜਨਮ ਮਿਲ ਗਿਆ। ਉਹ ਕਰਦੀ ਨਹੀਂ ਤੀ, ਉਹਨੂੰ ਕੁੱਤੇ ਦੇ ਕਤੂਰੇ ਦੇ ਰੂਪ 'ਚ ਜਨਮ ਮਿਲਿਆ। ਸੋ ਇੱਥੋਂ ਸਿੱਖਿਆ ਮਿਲਦੀ ਹੈ ਭਾਈ ਆਪਾਂ ਨੂੰ।
ਵੀ ਜਿੰਨਾ ਹੋਵੇ ਭਲਾ ਹੀ ਕਰੋ, ਜਿੰਨੀ ਤੁਹਾਡੀ ਜੇਬ ਇਜਾਜ਼ਤ ਦਿੰਦੀ ਹੈ ਕਰੋ, ਮਾੜਾ ਨਾ ਕਦੇ ਸੋਚੋ ਕਿਸੇ ਦਾ। ਸੋ ਇੰਨੀ ਕੁ ਬਾਤ ਜੀ, ਧੰਨਵਾਦ।